ਵਾਰ ਔਨ ਡਰੱਗਸ ਦੇ ਤਹਿਤ ਪੰਜਾਬ ਸਰਕਾਰ ਦੇ ਵੱਲੋਂ ਵੱਡੀ ਕਾਰਵਾਈ ਆ ਜਿਹੜੀ ਉਹ ਕੀਤੀ ਗਈ ਹੈ। ਤਾਂ ਪੰਜਾਬ ਪੁਲਿਸ ਦਾ ਪੀਲਾ ਪੰਜਾ, ਭਾਵ ਕਿ ਬਲਡੋਜ਼ਰ ਐਕਸ਼ਨ ਆ ਜਿਹੜਾ ਉਹ ਦੇਖਣ ਨੂੰ ਮਿਲਿਆ, ਜਿੱਥੇ ਲੁਧਿਆਣਾ ਦੇ ਪਿੰਡ ਤਲਵੰਡੀ ਦੇ ਵਿੱਚ ਵੱਡੀ ਕਾਰਵਾਈ ਆ ਜਿਹੜੀ ਉਹ ਪੰਜਾਬ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਤਾਂ ਇੱਕ ਨਸ਼ਾ ਤਸਕਰ ਦੇ ਘਰ ਦੇ ਉੱਪਰ ਬਲਡੋਜ਼ਰ ਆ ਜਿਹੜਾ ਉਹ ਚਲਾਇਆ ਗਿਆ। ਤਾਂ ਦੇਰ ਰਾਤ ਪੰਜਾਬ ਪੁਲਿਸ ਬਲਡੋਜ਼ਰ ਲੈ ਕੇ ਸੋਨੂ ਨਾਮ ਦੇ ਨਸ਼ਾ ਤਸਕਰ ਦੇ ਘਰ ਪਹੁੰਚਦੀ ਹੈ, ਜਿੱਥੇ ਉਸਦੇ ਘਰ ਦੇ ਉੱਪਰ ਬਲਡੋਜ਼ਰ ਆ ਜਿਹੜਾ ਉਹ ਚਲਾਇਆ ਜਾਂਦਾ। ਤਾਂ ਇਹ ਕਿਹਾ ਜਾ ਰਿਹਾ ਕਿ ਸੋਨੂ ਨਾਮ ਦਾ ਤਸਕਰ ਜਿਹੜਾ ਕਿ ਪਿਛਲੇ 3 ਸਾਲ ਤੋਂ ਇਹ ਧੰਦਾ ਕਰ ਰਿਹਾ ਸੀ ਤੇ ਇਸ ਦੇ ਖਿਲਾਫ 6 ਮਾਮਲੇ ਨੇ ਜਿਹੜੇ ਉਹ ਵੀ ਦਰਜ ਨੇ। ਤਾਂ ਸੋਨੂ ਦੇ ਘਰ ਦੇ ਉੱਪਰ ਬਲਡੋਜ਼ਰ ਐਕਸ਼ਨ ਆ ਜਿਹੜਾ ਉਹ ਦੇਖਣ ਨੂੰ ਮਿਲਿਆ। ਤਾਂ ਪੰਜਾਬ ਸਰਕਾਰ ਦੇ ਵੱਲੋਂ ਵਾਰ ਔਨ ਡਰੱਗਸ ਦੇ ਤਹਿਤ ਵੱਡੀ ਕਾਰਵਾਈ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਨਸ਼ਾ ਤਸਕਰਾਂ ਦੇ ਖਿਲਾਫ ਇਹ ਵੱਡੀ ਕਾਰਵਾਈ ਆ ਜਿਹੜੀ ਉਹ ਪੰਜਾਬ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਦੇਖਿਆ ਜਾ ਰਿਹਾ ਹੈ ਕਿ ਬੀਤੀ ਰਾਤ ਪੰਜਾਬ ਪੁਲਿਸ ਜਿਹੜੀ ਕਿ ਬਲਡੋਜ਼ਰ ਲੈ ਕੇ ਲੁਧਿਆਣਾ ਦੇ ਪਿੰਡ ਤਲਵੰਡੀ ਦੇ ਵਿੱਚ ਇੱਕ ਸੋਨੂ ਨਾਮ ਦੇ ਤਸਕਰ ਦੇ ਘਰ ਪਹੁੰਚਦੀ ਹੈ, ਜਿੱਥੇ ਉਸਦੇ ਘਰ ਦੇ ਉੱਪਰ ਬਲਡੋਜ਼ਰ ਆ ਜਿਹੜਾ ਉਹ ਚਲਾਇਆ ਜਾਂਦਾ। ਹਲੇ ਹੀ ਕੱਲ ਪੰਜਾਬ ਸਰਕਾਰ ਦੇ ਮੁੱਖ ਸਕੱਤਰ ਦੇ ਵੱਲੋਂ ਹੁਕਮ ਦਿੱਤੇ ਗਏ ਸੀ ਕਿ ਜਿਹੜੀ ਨਸ਼ਾ ਰੋਕਣ ਵਾਲੀ ਮੁਹਿੰਮ ਹੈ ਉਸ ਨੂੰ ਤੇਜ਼ ਕੀਤਾ ਜਾਵੇ। ਤਾਂ ਉਸ ਤੋਂ ਬਾਅਦ ਰਾਤ ਨੂੰ ਹੀ ਇੱਕ ਵੱਡਾ ਐਕਸ਼ਨ ਆ ਜਿਹੜਾ ਉਹ ਦੇਖਣ ਨੂੰ ਮਿਲਿਆ, ਜਿੱਥੇ ਸੋਨੂ ਨਾਮ ਦੇ ਇੱਕ ਨਸ਼ਾ ਤਸਕਰ ਦੇ ਘਰ ਦੇ ਉੱਪਰ ਬਲਡੋਜ਼ਰ ਆ ਜਿਹੜਾ ਉਹ ਚਲਾਇਆ ਗਿਆ। ਤਾਂ ਤਸਵੀਰਾਂ ਨੇ ਜਿਹੜੀਆਂ ਉਹ ਨਿਕਲ ਕੇ ਸਾਹਮਣੇ ਆਈਆਂ ਨੇ। ਦੇਰ ਰਾਤ ਪੰਜਾਬ ਪੁਲਿਸ ਬਲਡੋਜ਼ਰ ਲੈ ਕੇ ਸੋਨੂ ਨਸ਼ਾ ਤਸਕਰ ਦੇ ਘਰ ਪਹੁੰਚਦੀ ਹੈ, ਉਸ ਦੇ ਘਰ ਦੇ ਉੱਪਰ ਪੀਲਾ ਪੰਜਾ ਜਿਹੜਾ ਉਹ ਚਲਾਇਆ ਜਾਂਦਾ। ਤਾਂ ਕਿਹਾ ਜਾ ਰਿਹਾ ਹੈ ਕਿ ਜਿਹੜਾ ਇਹ ਸੋਨੂ ਤਸਕਰ ਸੀ ਉਹ ਪਿਛਲੇ 3 ਸਾਲਾਂ ਤੋਂ ਨਸ਼ੇ ਤਸਕਰੀ ਦੇ ਵਿੱਚ ਜੁੜਿਆ ਹੋਇਆ ਸੀ ਤੇ ਇਸ ਦੇ ਉੱਪਰ 6 ਮਾਮਲੇ ਨੇ ਜਿਹੜੇ ਉਹ ਵੀ ਦਰਜ ਨੇ। ਤਾਂ ਪੰਜਾਬ ਪੁਲਿਸ ਦੇ ਵੱਲੋਂ ਹੁਣ ਵੱਡੀ ਕਾਰਵਾਈ ਹੈ ਜਿਹੜੀ ਉਹ ਕੀਤੀ ਗਈ ਹੈ। ਤਾਂ ਨਸ਼ਾ ਤਸਕਰਾਂ ਦੇ ਖਿਲਾਫ ਬਲਡੋਜ਼ਰ ਐਕਸ਼ਨ ਆ ਜਿਹੜਾ ਉਹ ਲਿਆ ਜਾ ਰਿਹਾ। ਤਾਂ ਵਾਰ ਔਨ ਡਰੱਗਸ ਦੇ ਤਹਿਤ ਪੰਜਾਬ ਸਰਕਾਰ ਦੀ ਇਹ ਵੱਡੀ ਕਾਰਵਾਈ ਹੈ ਜਿਹੜੀ ਉਹ ਸਾਹਮਣੇ ਆਈ ਹੈ। ਪੰਜਾਬ ਸਰਕਾਰ ਵੱਡੀ ਕਾਰਵਾਈ ਦੇ ਵਿੱਚ ਲੱਗੀ ਹੋਈ ਹੈ, ਜਿੱਥੇ ਹੀ ਕੱਲ ਮੁੱਖ ਸਕੱਤਰ ਦੇ ਵੱਲੋਂ ਵੀ ਹੁਕਮ ਦਿੱਤੇ ਗਏ ਨੇ ਕਿ ਨਸ਼ੇ ਨੂੰ ਰੋਕਣਾ ਤੇ ਇਸ ਮੁਹਿੰਮ ਨੂੰ ਤੇਜ਼ ਆ ਜਿਹੜਾ ਉਹ ਕੀਤਾ ਜਾਵੇ। ਤਾਂ ਹੁਣ ਉਸੇ ਮੁਹਿੰਮ ਦੇ ਤਹਿਤ ਇਹ ਵੱਡੀ ਕਾਰਵਾਈ ਹੈ ਜਿਹੜੀ ਉਹ ਪੰਜਾਬ ਪੁਲਿਸ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾ ਰਹੀ ਹੈ, ਜਿੱਥੇ ਨਸ਼ਾ ਤਸਕਰ ਦੇ ਘਰ ਦੇ ਉੱਪਰ ਬਲਡੋਜ਼ਰ ਆ ਜਿਹੜਾ ਉਹ ਚਲਾਇਆ ਗਿਆ। ਵਾਰ ਔਨ ਡਰੱਗਸ ਦੇ ਤਹਿਤ ਪੰਜਾਬ ਸਰਕਾਰ ਦੇ ਵੱਲੋਂ ਵੱਡੀ ਕਾਰਵਾਈ ਆ ਜਿਹੜੀ ਉਹ ਕੀਤੀ ਗਈ ਹੈ। ਤਾਂ ਪੰਜਾਬ ਪੁਲਿਸ ਦਾ ਪੀਲਾ ਪੰਜਾ, ਭਾਵ ਕਿ ਬਲਡੋਜ਼ਰ ਐਕਸ਼ਨ ਆ ਜਿਹੜਾ ਉਹ ਦੇਖਣ ਨੂੰ ਮਿਲਿਆ, ਜਿੱਥੇ ਲੁਧਿਆਣਾ ਦੇ ਪਿੰਡ ਤਲਵੰਡੀ ਦੇ ਵਿੱਚ ਵੱਡੀ ਕਾਰਵਾਈ ਆ ਜਿਹੜੀ ਉਹ ਪੰਜਾਬ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਤਾਂ ਇੱਕ ਨਸ਼ਾ ਤਸਕਰ ਦੇ ਘਰ ਦੇ ਉੱਪਰ ਬਲਡੋਜ਼ਰ ਆ ਜਿਹੜਾ ਉਹ ਚਲਾਇਆ ਗਿਆ। ਤਾਂ ਦੇਰ ਰਾਤ ਪੰਜਾਬ ਪੁਲਿਸ ਬਲਡੋਜ਼ਰ ਲੈ ਕੇ ਸੋਨੂ ਨਾਮ ਦੇ ਨਸ਼ਾ ਤਸਕਰ ਦੇ ਘਰ ਪਹੁੰਚਦੀ ਹੈ, ਜਿੱਥੇ ਉਸਦੇ ਘਰ ਦੇ ਉੱਪਰ ਬਲਡੋਜ਼ਰ ਆ ਜਿਹੜਾ ਉਹ ਚਲਾਇਆ ਜਾਂਦਾ। ਤਾਂ ਇਹ ਕਿਹਾ ਜਾ ਰਿਹਾ ਕਿ ਸੋਨੂ ਨਾਮ ਦਾ ਤਸਕਰ ਜਿਹੜਾ ਕਿ ਪਿਛਲੇ 3 ਸਾਲ ਤੋਂ ਇਹ ਧੰਦਾ ਕਰ ਰਿਹਾ ਸੀ ਤੇ ਇਸ ਦੇ ਖਿਲਾਫ 6 ਮਾਮਲੇ ਨੇ ਜਿਹੜੇ ਉਹ ਵੀ ਦਰਜ ਨੇ। ਤਾਂ ਸੋਨੂ ਦੇ ਘਰ ਦੇ ਉੱਪਰ ਬਲਡੋਜ਼ਰ ਐਕਸ਼ਨ ਆ ਜਿਹੜਾ ਉਹ ਦੇਖਣ ਨੂੰ ਮਿਲਿਆ। ਤਾਂ ਪੰਜਾਬ ਸਰਕਾਰ ਦੇ ਵੱਲੋਂ ਵਾਰ ਔਨ ਡਰੱਗਸ ਦੇ ਤਹਿਤ ਵੱਡੀ ਕਾਰਵਾਈ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਨਸ਼ਾ ਤਸਕਰਾਂ ਦੇ ਖਿਲਾਫ ਇਹ ਵੱਡੀ ਕਾਰਵਾਈ ਆ ਜਿਹੜੀ ਉਹ ਪੰਜਾਬ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਦੇਖਿਆ ਜਾ ਰਿਹਾ ਹੈ ਕਿ ਬੀਤੀ ਰਾਤ ਪੰਜਾਬ ਪੁਲਿਸ ਜਿਹੜੀ ਕਿ ਬਲਡੋਜ਼ਰ ਲੈ ਕੇ ਲੁਧਿਆਣਾ ਦੇ ਪਿੰਡ ਤਲਵੰਡੀ ਦੇ ਵਿੱਚ ਇੱਕ ਸੋਨੂ ਨਾਮ ਦੇ ਤਸਕਰ ਦੇ ਘਰ ਪਹੁੰਚਦੀ ਹੈ, ਜਿੱਥੇ ਉਸ ਦੇ ਘਰ ਦੇ ਉੱਪਰ ਬਲਡੋਜ਼ਰ ਆ ਜਿਹੜਾ ਉਹ ਚਲਾਇਆ ਜਾਂਦਾ। ਹਲੇ ਹੀ ਕੱਲ ਪੰਜਾਬ ਸਰਕਾਰ ਦੇ ਮੁੱਖ ਸਕੱਤਰ ਦੇ ਵੱਲੋਂ ਹੁਕਮ ਦਿੱਤੇ ਗਏ ਸੀ ਕਿ ਜਿਹੜੀ ਨਸ਼ਾ ਰੋਕਣ ਵਾਲੀ ਮੁਹਿੰਮ ਹੈ ਉਸ ਨੂੰ ਤੇਜ਼ ਕੀਤਾ ਜਾਵੇ। ਤਾਂ ਉਸ ਤੋਂ ਬਾਅਦ ਰਾਤ ਨੂੰ ਹੀ ਇੱਕ ਵੱਡਾ ਐਕਸ਼ਨ ਆ ਜਿਹੜਾ ਉਹ ਦੇਖਣ ਨੂੰ ਮਿਲਿਆ, ਜਿੱਥੇ ਸੋਨੂ ਨਾਮ ਦੇ ਇੱਕ ਨਸ਼ਾ ਤਸਕਰ ਦੇ ਘਰ ਦੇ ਉੱਪਰ ਬਲਡੋਜ਼ਰ ਆ ਜਿਹੜਾ ਉਹ ਚਲਾਇਆ ਗਿਆ। ਤਾਂ ਤਸਵੀਰਾਂ ਨੇ ਜਿਹੜੀਆਂ ਉਹ ਨਿਕਲ ਕੇ ਸਾਹਮਣੇ ਆਈਆਂ ਨੇ। ਦੇਰ ਰਾਤ ਪੰਜਾਬ ਪੁਲਿਸ ਬਲਡੋਜ਼ਰ ਲੈ ਕੇ ਸੋਨੂ ਨਸ਼ਾ ਤਸਕਰ ਦੇ ਘਰ ਪਹੁੰਚਦੀ ਹੈ, ਉਸ ਦੇ ਘਰ ਦੇ ਉੱਪਰ ਪੀਲਾ ਪੰਜਾ ਜਿਹੜਾ ਉਹ ਚਲਾਇਆ ਜਾਂਦਾ। ਤਾਂ ਕਿਹਾ ਜਾ ਰਿਹਾ ਹੈ ਕਿ ਜਿਹੜਾ ਇਹ ਸੋਨੂ ਤਸਕਰ ਸੀ ਉਹ ਪਿਛਲੇ 3 ਸਾਲਾਂ ਤੋਂ ਨਸ਼ੇ ਤਸਕਰੀ ਦੇ ਵਿੱਚ ਜੁੜਿਆ ਹੋਇਆ ਸੀ ਤੇ ਇਸ ਦੇ ਉੱਪਰ 6 ਮਾਮਲੇ ਨੇ ਜਿਹੜੇ ਉਹ ਵੀ ਦਰਜ ਨੇ। ਤਾਂ ਪੰਜਾਬ ਪੁਲਿਸ ਦੇ ਵੱਲੋਂ ਹੁਣ ਵੱਡੀ ਕਾਰਵਾਈ ਹੈ ਜਿਹੜੀ ਉਹ ਕੀਤੀ ਗਈ ਹੈ। ਤਾਂ ਨਸ਼ਾ ਤਸਕਰਾਂ ਦੇ ਖਿਲਾਫ ਬਲਡੋਜ਼ਰ ਐਕਸ਼ਨ ਆ ਜਿਹੜਾ ਉਹ ਲਿਆ ਜਾ ਰਿਹਾ। ਤਾਂ ਵਾਰ ਔਨ ਡਰੱਗਸ ਦੇ ਤਹਿਤ ਪੰਜਾਬ ਸਰਕਾਰ ਦੀ ਇਹ ਵੱਡੀ ਕਾਰਵਾਈ ਹੈ ਜਿਹੜੀ ਉਹ ਸਾਹਮਣੇ ਆਈ ਹੈ। ਪੰਜਾਬ ਸਰਕਾਰ ਵੱਡੀ ਕਾਰਵਾਈ ਦੇ ਵਿੱਚ ਲੱਗੀ ਹੋਈ ਹੈ, ਜਿੱਥੇ ਹੀ ਕੱਲ ਮੁੱਖ ਸਕੱਤਰ ਦੇ ਵੱਲੋਂ ਵੀ ਹੁਕਮ ਦਿੱਤੇ ਗਏ ਨੇ ਕਿ ਨਸ਼ੇ ਨੂੰ ਰੋਕਣਾ ਹੈ ਤੇ ਇਸ ਮੁਹਿੰਮ ਨੂੰ ਤੇਜ਼ ਆ ਜਿਹੜਾ ਉਹ ਕੀਤਾ ਜਾਵੇ। ਤਾਂ ਹੁਣ ਉਸੇ ਮੁਹਿੰਮ ਦੇ ਤਹਿਤ ਇਹ ਵੱਡੀ ਕਾਰਵਾਈ ਹੈ ਜਿਹੜੀ ਉਹ ਪੰਜਾਬ ਪੁਲਿਸ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾ ਰਹੀ ਹੈ, ਜਿੱਥੇ ਨਸ਼ਾ ਤਸਕਰ ਦੇ ਘਰ ਦੇ ਉੱਪਰ ਬਲਡੋਜ਼ਰ ਆ ਜਿਹੜਾ ਉਹ ਚਲਾਇਆ ਗਿਆ।